ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵਧ ਰਿਹਾ ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ ਨਹਿਰੀ ਵਿਭਾਗ ਦੇ ਸਾਰੇ ਅਫਸਰਾਂ ਦੇ ਨਾਲ ਹਰੀ ਕੇ ਸਾਰਿਆਂ ਨਾਲ ਇੱਕ ਦੋ ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਛੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਤੋਂ ਕਰਕੇ ਤਕਰੀਬਨ 60-70 ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਆਇਆ ਹੈ ਸੋ ਅਸੀਂ ਨਿਗਾਹ ਰੱਖ ਰਹੇ ਆ ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ ਇਸ ਤੋਂ ਪਹਿਲਾਂ ਵੀ ਅਸੀਂ ਪਜਾਮ ਦਿੱਤੇ ਆ ਸਾਡੇ ਜਿੰਨਾ ਏਰੀਆ ਉਹ ਬਗੂ ਗੱਡੇ ਤੋਂ ਲੈ ਕੇ ਅੱਗੇ ਪਰਵਾਣਾ ਆਦੀ ਥੋੜੇ ਜਾ ਕੇ ਤਕੀਰ ਤੱਕ ਅਸੀਂ ਜਿੱਥੇ ਵੀ ਜ਼ਰੂਰ ਐਸੀ ਸਾਰੇ ਸਟੱਡ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰੇ ਆਂ ਦਾ ਮਿੱਟੀ ਪੜ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਇਆ ਸੋ ਫਿਕਰ ਕਰਨ ਦੀ ਲੋੜ ਨਹੀਂ ਐ ਅਸੀਂ ਸਾਰਾ ਨਿਗਰਖ ਰੱਖ ਰਹੇ ਹਾਂ ਹਾਲਾਤ ਦੇ ਉੱਤੇ ਤੇ ਲੋੜ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈ ਸੋ ਕਿਸੇ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਮੰਡ ਏਰੀਆ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵਧ ਰਿਹਾ ਹੈ ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ ਨਹਿਰੀ ਵਿਭਾਗ ਦੇ ਸਾਰੇ ਅਫਸਰਾਂ ਦੇ ਨਾਲ ਹਰੀਕੇ ਸਾਰਿਆਂ ਨਾਲ 1-2 ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਛੇ ਹਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਤੋਂ ਕਰਕੇ ਤਕਰੀਬਨ 70-70 ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਆਇਆ ਸੋ ਅਸੀਂ ਨਿਗਰਖ ਰੱਖ ਰਹੇ ਹਾਂ ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ ਇਸ ਤੋਂ ਪਹਿਲਾਂ ਵੀ ਅਸੀਂ ਪੰਜਾਬ ਦਿੱਤੇ ਆ ਸਾਡੇ ਜਿੰਨਾ ਏਰੀਆ ਉਹ ਬਗੂ ਗੱਡੇ ਤੋਂ ਲੈ ਕੇ ਅੱਗੇ ਪਰਵਾਨਾ ਆਲੀ ਟੋਪੇ ਜਾ ਕੇ ਤੱਕ ਹੀ ਤੱਕ ਅਸੀਂ ਜਿੱਥੇ ਵੀ ਜ਼ਰੂਰਤ ਸੀ ਸਾਰੇ ਸਟੱਡ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰੇ ਆਂ ਦਾ ਮਿੱਟੀ ਪੜ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਇਆ ਸੋ ਫਿਕਰ ਕਰਨ ਦੀ ਲੋੜ ਨਹੀਂ ਆ ਅਸੀਂ ਸਾਰਾ ਨਿਗਰ ਰੱਖ ਰਹੇ ਆ ਹਾਲਾਤ ਦੇ ਉੱਤੇ ਤੇ ਲੋਡ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਆ ਸੋ ਕਿੱਸੇ ਨੂੰ ਕਬਰਾਂ ਦੀ ਕੋਈ ਜ਼ਰੂਰਤ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੈਰੂ ਜੀ ਖਾਲਸਾ ਵੈਰੂ ਜੀ ਖਾਲਸਾ ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵਧ ਰਿਹਾ ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ ਲੈਰੀ ਮਹਿਕਮੇ ਦੇ ਸਾਰੇ ਅਫਸਰਾਂ ਦੇ ਨਾਲ ਹਰੀਕੇ ਸਾਰਿਆਂ ਨਾਲ 1-2 ਘੰਟੇ ਬਾਅਦ ਸਾਰੀ ਖਬਰ ਲੈ ਰਹੇ ਹਾਂ ਔਰ ਮੈਨੂੰ ਪਤਾ ਛੇ ਹਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ ਤਕਰੀਬਨ 60-70 ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਆਇਆ ਹੈ ਸੋ ਅਸੀਂ ਨਿਗਰ ਰੱਖ ਰਹੇ ਹਾਂ ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ ਇਸ ਤੋਂ ਪਹਿਲਾਂ ਵੀ ਅਸੀਂ ਪੰਜਾਬ ਦਿੱਤੇ ਆ ਸਾਡੇ ਜਿੰਨਾ ਏਰੀਆ ਉਹ ਬਗੂ ਗੱਡੇ ਤੋਂ ਲੈ ਕੇ ਅੱਗੇ ਪਰਵਾਨਾ ਆਲੀ ਤੋਂ ਦੇ ਜਾ ਕੇ ਤਕੀਰ ਤੱਕ ਅਸੀਂ ਜਿੱਥੇ ਵੀ ਜ਼ਰੂਰਤ ਸੀ ਸਾਰੇ ਸਟੱਡ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰੇ ਆਂਦਾ ਮਿੱਟੀ ਪੜ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਇਆ ਸੋ ਫਿਕਰ ਕਰਨ ਦੀ ਲੋੜ ਨਹੀਂ ਐ ਅਸੀਂ ਸਾਰਾ ਨਿਗਰ ਰੱਖ ਰਹੇ ਆ ਹਾਲਾਤ ਦੇ ਉੱਤੇ ਤੇ ਲੋਡ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਐ ਸੋ ਕਿਸੇ ਨੂੰ ਘਬਰਾਣ ਦੀ ਕੋਈ ਜ਼ਰੂਰਤ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੈਟਰ ਜੀ ਦਾ ਖਾਲਸਾ ਵੈਟਰ ਜੀ ਦਾ ਖਾਲਸਾ